ਕੀ ਨਾਮ ਤੁਹਾਡਾ ਜੀ?
ਜੀ।
ਤੁਹਾਡੀ ਬੇਟੀ ਦਾ ਕੀ ਨਾਮ ਹੈ?
ਨਵਦੀਪ ਕੌਰ ਜੀ।
ਤੇ ਅੱਜ ਇਹ ਫਾਜ਼ਿਲਕਾ ਜ਼ਿਲ੍ਹੇ ਦੇ ਵਿੱਚੋਂ ਪਹਿਲੇ ਨੰਬਰ ਤੇ ਰਹੀ ਆ ਔਰ ਪੰਜਾਬ ਦੇ ਵਿੱਚ 7ਵੇਂ ਨੰਬਰ ਤੇ ਆਈ ਆ।
ਹਾਂਜੀ।
ਇਹਦੀ ਮਿਹਨਤ ਨੂੰ ਤੁਸੀਂ ਕਿੰਨਾ ਕੁ ਸਮਝਦੇ ਹੋ? ਅੱਜ ਕਿੰਨਾ ਕੁ ਪਰਿਵਾਰ ਖੁਸ਼ ਹੈ?
ਬਹੁਤ ਖੁਸ਼ ਹਾਂ ਜੀ। ਅਸੀਂ ਤਾਂ ਕਦੇ ਸੋਚਿਆ ਹੀ ਨਹੀਂ ਸੀ ਵੀ ਸਾਡੇ ਗਰੀਬਾਂ ਦੇ ਬੱਚੇ ਵੀ ਧਿਆਨ ਨਾਲ ਪੜ੍ਹ ਲੈਣਗੇ, ਅਸੀਂ ਤਾਂ ਅਨਪੜ੍ਹ ਹੈਗੇ ਹਾਂ ਜੀ।
ਤੁਸੀਂ ਬਿਲਕੁਲ ਅਨਪੜ੍ਹ ਹੋ?
ਹਾਂਜੀ, ਪੰਜ ਪੜ੍ਹੇ ਹਾਂ ਹਰਿਆਣੇ 'ਚ ਜੀ।
ਅੱਛਾ।
ਹਿੰਦੀ, ਇੱਥੇ ਹਿੰਦੀ ਤਾਂ ਪਿੱਛੋਂ ਲੱਗਦੀ ਹੈ ਜੀ, ਪੰਜਾਬੀ ਲੱਗਦੀ ਹੈ।
ਅੱਛਾ।
ਹਾਂਜੀ।
ਤੁਸੀਂ ਪਰਿਵਾਰ ਦੇ ਵਿੱਚ ਕੌਣ ਕੌਣ ਆ?
ਅਸੀਂ ਜੀ ਤਿੰਨ ਹੀ ਮੈਂਬਰ ਹਾਂ ਜੀ। ਦੋ ਮੇਰੇ ਬੇਟੀਆਂ ਜੀ, ਉਹਨਾਂ ਦੇ ਡੈਡੀ ਦੀ ਡੈਥ ਹੋ ਗਈ ਜੀ।
ਕਦੋਂ ਦੀ ਡੈਥ ਹੋਈ ਆ?
19/9 2000
2019।
2019।
ਬੇਟਾ, ਤੁਹਾਡਾ ਨਾਮ ਕੀ ਆ?
ਮੇਰਾ ਨਾਮ ਹਰਪ੍ਰੀਤ ਕੌਰ।
ਓਕੇ, ਤੁਹਾਡੇ ਤੋਂ ਛੋਟੇ ਸਿਸਟਰ?
ਹਾਂਜੀ, ਮੇਰੇ ਤੋਂ 2 ਸਾਲ ਛੋਟੀ ਹੈ ਜੀ।
ਅੱਛਾ, ਕਿੰਨੀ ਕੁ ਮਿਹਨਤ ਕਰਦੀ ਸੀ ਇਹ ਪੜ੍ਹਾਈ ਲਿਖਾਈ ਲਈ?
ਇਹ ਬਹੁਤ ਮਿਹਨਤ ਕਰਦੀ ਹੈ ਜੀ ਸਟਾਰਟਿੰਗ ਤੋਂ ਹੀ, ਮਤਲਬ ਇਹਦਾ ਮਤਲਬ ਇਹ ਕਦੇ ਵੀ ਸੈਕਿੰਡ ਨਹੀਂ, ਹਮੇਸ਼ਾ ਤੋਂ ਫਸਟ ਆਉਂਦੀ ਆ। ਤੇ ਇਸ ਸਾਲ ਇਹਨੇ ਵੈਸੇ ਵੀ ਜ਼ਿਆਦਾ ਮਿਹਨਤ ਕੀਤੀ ਸੀ, ਇਹਨੂੰ ਪਤਾ ਸੀ ਵੀ ਬੋਰਡ ਦੀ ਕਲਾਸ ਹੈ। ਮਤਲਬ ਇਹ ਸਟਾਰਟਿੰਗ ਸਾਲ ਦੇ ਪਹਿਲੇ ਦਿਨ ਤੋਂ ਹੀ ਬਹੁਤ ਵਧੀਆ ਪੜ੍ਹਦੀ ਸੀਗੀ। ਹਾਂਜੀ।
ਇਹ ਅੱਜ ਇਹ ਜ਼ਿਲ੍ਹੇ ਦੇ ਵਿੱਚੋਂ ਟੌਪ ਕੀਤਾ ਹੈ, ਕਿੰਨੇ ਪਰਸੈਂਟ ਨੰਬਰ ਆਏ ਆ?
ਹਾਂਜੀ। 99% ਨੰਬਰ ਆਏ ਆ, 594।
ਓਕੇ।
594।
ਠੀਕ ਹੈ।
ਤੇ 6 ਨੰਬਰ ਹੀ ਘੱਟ ਆ, ਬਸ 1% ਹੀ ਘੱਟ ਆ ਮਤਲਬ।
ਠੀਕ ਹੈ। ਇਹ ਤੁਹਾਡੇ ਸਿਸਟਰ ਆ, ਤੁਸੀਂ ਵੀ ਇਹਨੂੰ ਪੜ੍ਹਾਉਣ ਲਿਖਾਈ ਚ ਕੋਆਪਰੇਟ ਕਰਦੇ ਹੋਗੇ, ਸਹਿਯੋਗ ਦਿੰਦੇ?
ਹਾਂਜੀ, ਮਤਲਬ ਜਿਹੜਾ ਕੁਛ ਨਹੀਂ ਸਮਝ ਆਉਂਦਾ ਸੀ ਮੈਂ ਸਮਝਾ ਦਿੰਦੀ ਹੁੰਦੀ ਸੀਗੀ, ਤੇ ਵੈਸੇ ਤਾਂ ਇਹ ਖੁਦ ਹੀ ਬਹੁਤ ਵਧੀਆ ਪੜ੍ਹਦੀ ਆ।
ਠੀਕ ਹੈ।
ਹਾਂਜੀ। ਬੋਲਿਆ।
ਬੇਟਾ, ਕੀ ਨਾਮ ਹੈ?
ਨਵਦੀਪ ਕੌਰ।
ਬੇਟਾ, ਤੁਸੀਂ ਜ਼ਿਲ੍ਹੇ ਫਾਜ਼ਿਲਕਾ ਚ ਟੌਪ ਕੀਤਾ ਹੈ। ਤੁਸੀਂ ਜਿਸ ਘਰ ਚ ਬਿਲੋਂਗ ਕਰਦੇ ਹੋ, ਛੋਟਾ ਜਿਹਾ ਪਰਿਵਾਰ ਆ, ਗਰੀਬ ਪਰਿਵਾਰ ਆ, ਤੁਸੀਂ ਇੰਨੀ ਮਿਹਨਤ ਕੀਤੀ, ਤੁਸੀਂ ਕਿਵੇਂ ਇਹਦੇ ਲਈ ਕਿਹਨੂੰ ਸਮਝਦੇ ਹੋ ਵੀ ਇਸ ਲਈ ਮਿਹਨਤ ਦੇ ਵਿੱਚ ਕਿਹਦਾ ਕਿਹਦਾ ਸਹਿਯੋਗ?
ਸਾਡੇ ਟੀਚਰਾਂ ਦਾ ਤੇ ਮੇਰੀ ਭੈਣ ਦਾ।
ਅੱਛਾ, ਅੱਜ ਤੁਸੀਂ ਬਣਨਾ ਕੀ ਚਾਹੁੰਦੇ ਹੋ ਪੜ੍ਹ ਲਿਖ ਕੇ?
ਟੀਚਰ।
ਟੀਚਰ ਬਣਨਾ ਚਾਹੁੰਦੇ ਹੋ?
ਹਾਂਜੀ।
Very good. ਤੇ ਬੇਟਾ ਕਿੰਨੀ ਕੁ ਮਿਹਨਤ ਕਰਦੇ ਸੀ, ਕਿੰਨਾ ਪੜ੍ਹਦੇ ਹੁੰਦੇ ਸੀ?
ਸਾਰਾ ਸਾਲ ਹੀ ਪੜ੍ਹੇ ਸੀ, ਪੇਪਰਾਂ ਤੋਂ ਪਹਿਲਾਂ ਵੀ ਪੜ੍ਹੇ ਸੀ ਵਾਵਾ।
ਅੱਛਾ, ਉਹ ਓਵਰ ਟਾਈਮ ਵੀ ਲਾਉਂਦੇ ਸੀਗੇ?
ਹਾਂ, 10 ਵਜੇ ਤੱਕ ਪੜ੍ਹਦੀ ਹੁੰਦੀ ਸੀ।
10 ਵਜੇ ਤੱਕ ਪੜ੍ਹਦੀ ਸੀ ਜੀ।
ਰਾਤ ਦੀ?
ਹਾਂਜੀ।
ਠੀਕ ਹੈ। ਘਰ ਦਾ ਕੰਮ ਵੀ ਮੰਮਾ ਨਾਲ ਕਰਾਉਂਦੇ ਹੋਗੇ, ਸਹਿਯੋਗ ਕਰਦੇ ਸੀ?
ਹਾਂਜੀ।
ਹਾਂਜੀ, ਧਾਰ ਵੀ ਕੱਢਦੀਆਂ ਜੀ।
ਹੈਂ?
ਧਾਰ ਵੀ ਕੱਢਦੀਆਂ ਇਹ। ਹਾਂਜੀ।
ਘਰ ਵੀ ਕੱਢਦੀਆਂ?
ਹਾਂਜੀ, ਮੈਂ ਕੱਪੜੇ ਬਣਾਉਣੀ।
ਤੁਸੀਂ ਕੱਪੜੇ ਬਣਾਉਂਦੇ ਹੋ?
ਹਾਂਜੀ, ਥੋੜੇ ਬਹੁਤੇ ਬਣਾ ਲੈਂਦੇ, ਬਾਕੀ ਸਾਰੇ ਨੀਰਾ ਚਾਰਾ ਪਾਉਣੇ। ਇਹ ਧਾਰ ਵੀ ਕੱਢਦੀਆਂ ਜੀ।
ਘਰ ਵੀ ਕੱਢਦੀਆਂ?
ਹਾਂਜੀ, ਰੋਜ਼ ਇਹ ਤਾਂ ਡੇਲੀ ਕੱਢਦੀ ਇੱਕ ਵਾਰੀ ਜੀ।
ਅੱਛਾ, ਨਵਦੀਪ?
ਹਾਂਜੀ, ਛੋਟੀ ਕੁੜੀ ਹੈ ਜੀ।
ਠੀਕ ਹੈ।